ਭੂੰਦੜ ਸਾਹਿਬ, ਤੁਸੀਂ ਡਿਸਪਲਿਨ ਕਮੇਟੀ ਦੇ ਪ੍ਰਧਾਨ ਵੀ ਹੋ, ਕੀ ਕੋਈ ਐਕਸ਼ਨ ਲਿੱਤਾ ਜਾਊਗਾ? ਕਿਉਂਕਿ ਲਗਾਤਾਰ ਡਿਸਪਲਿਨ ਭੰਗ ਕੀਤਾ ਜਾ ਰਿਹਾ ਪਾਰਟੀ ਤੋਂ ਬਾਹਰ, ਪਾਰਟੀ ਦੇ ਖਿਲਾਫ ਲਗਾਤਾਰ ਜਿਵੇਂ ਬਿਆਨਬਾਜ਼ੀ ਹੋ ਰਹੀ ਹੈ।
ਕੋਈ ਐਕਸ਼ਨ ਦੀ ਸਾਨੂੰ ਲੋੜ ਕੋਈ ਨਹੀਂ ਲੱਗਦੀ ਕਿ ਜਿਹੜਾ ਬੰਦਾ ਆਪਣੀ ਆਪ ਹੀ ਪਾਰਟੀ ਦੇ ਅਸੂਲ ਦੇ ਉਲਟ ਬੋਲਣ ਲੱਗ ਤਾਂ ਆਪਣੀ ਆਪ ਹੀ ਐਕਸ਼ਨ ਹੋ ਗਿਆ ਕਿ ਆਪ ਪਾਰਟੀ ਤੋਂ ਬਾਹਰ ਹੋ ਗਿਆ।
ਮਤਲਬ ਪਾਰਟੀ ਦਾ ਤੁਸੀਂ ਹਲੇ ਵੀ ਉਹਨਾਂ ਨੂੰ ਹਿੱਸਾ ਮੰਨਦੇ ਹੋ?
ਪਾਰਟੀ ਦਾ ਹਿੱਸਾ ਕਿਹੜਾ? ਜਿਹੜਾ ਜੇ ਤੁਸੀਂ ਮੈਨੂੰ ਗਾਲਾਂ ਕੱਢੀ ਜਾਂਦੇ, ਮੇਰਾ ਹਿੱਸਾ ਕਿੱਥੋਂ ਰਹਿ ਗਿਆ? ਇਹ ਤਾਂ ਆਟੋਮੈਟਿਕ ਹੀ ਹੋ ਗਿਆ ਕਿ ਪਾਰਟੀ ਤੋਂ ਅਸੀਂ ਬਾਹਰ ਹੋ ਗਏ। ਜੇ ਤੁਸੀਂ ਪਾਰਟੀ ਦੇ ਉਲਟ ਬੋਲਣ ਲੱਗ ਗਏ, ਪ੍ਰਧਾਨ ਦੇ ਉਲਟ ਬੋਲਣ ਲੱਗ ਗਏ, ਤੇ ਫਿਰ ਦੱਸੋ ਫਿਰ ਅਸੀਂ ਪਾਰਟੀ ਦੇ ਕਿੱਥੇ ਰਹਿ ਗਏ?
जलंधर वेस्ट चुनाव के अंदर आप लोगों के खिलाफ जाकर के वो कैंडिडेट खड़ा रखा और उसके कारण पार्टी की किरकिरी हुई, लगभग 2000 वोट आई पार्टी की, तो कहीं ना कहीं मानते नहीं कि पार्टी को बदनाम किया जा रहा है?
ਦੇਖੋ, ਜਿਹੜੇ ਬਦਨਾਮ ਕਰਨ ਵਾਲੇ ਨੇ ਉਹ ਖੁਦ ਬਦਨਾਮ, ਜਿਹੜਾ ਗਲਤੀ ਕਰਦਾ ਖੁਦ ਉਸ ਗਲਤੀ ਦੀ ਸਜ਼ਾ ਭੁਗਤ ਲੈਂਦਾ। ਜਿਹੜੇ ਗਲਤੀਆਂ ਕਰੀ ਜਾਣਗੇ ਉਹ ਖੁਦ ਉਹਨਾਂ ਦੀ ਸਜ਼ਾ ਖਾਈ ਜਾਣਗੇ। ਦੇਖ ਲਿਓ, ਸਮਾਂ ਆਏਗਾ ਤੁਹਾਨੂੰ ਤੁਹਾਡੇ ਸਾਹਮਣੇ ਆ ਜਾਏਗਾ, ਹਿਸਟਰੀ ਦੱਸੇਗੀ। ਉਹ ਰਿਪੀਟ ਕਰਦੀ ਰਹਿੰਦੀ ਹੈ, ਪਿੱਛੇ ਵੀ ਬੜਾ ਰਿਪੀਟ ਕੀਤਾ ਹਿਸਟਰੀ ਨੇ। ਮੈਂ ਤਾਂ ਦੇਖੀ ਜਾਂਦਾ, ਬੜਾ ਪੁਰਾਣੇ ਸਮੇਂ ਤੋਂ ਦੇਖੀ ਜਾਂਦਾ, ਮੇਰੇ ਖਿਆਲ 50 ਸਾਲ ਤੋਂ ਉੱਪਰ ਹੋ ਗਏ ਪਾਰਟੀ ਦੇ ਸਾਰਾ ਦੇਖਦੇ ਨੂੰ ਸਿਸਟਮ, ਕਿ ਕਿੰਨੇ ਵਾਰੀ ਇਸ ਤਰ੍ਹਾਂ ਦੇ ਹਾਲਾਤ ਬਣੇ ਨੇ ਅਤੇ ਸੰਗਤ ਨੇ ਹਮੇਸ਼ਾ ਅਕਾਲੀ ਦਲ ਨੂੰ ਤਕੜਾ ਰੱਖਿਆ। ਹੁਣ ਵੀ ਦੇਖਿਓ, ਹੁਣ ਵੀ ਦੇਖੋ, ਅਕਾਲੀ ਦਲ ਨੇ ਮਜ਼ਬੂਤ ਹੀ ਰਹਿਣਾ, ਵਹਿਮ ਕੱਢ ਦਿਓ। ਬਹੁਤ ਮਜ਼ਬੂਤ ਪਾਰਟੀ ਹੈ, ਬਹੁਤ ਅਕਾਲੀ ਦਲ ਜਿਹੜਾ ਹੈ ਬਹਾਦਰ ਲੋਕਾਂ ਦੀ ਜਮਾਤ ਹੈ। ਦੇਸ਼ ਦੀ ਆਜ਼ਾਦੀ ਵੇਲੇ ਸਾਰਾ ਹਿੰਦੁਸਤਾਨ ਨਹੀਂ ਸੀ ਖੜ੍ਹਾ ਹੋਇਆ ਅਤੇ ਸਾਰਾ ਹਿੰਦੁਸਤਾਨ ਭਗਤ ਸਿੰਘ ਨਹੀਂ ਬਣ ਸਕਦਾ, ਸਾਰਾ ਹਿੰਦੁਸਤਾਨ ਸਰਾਭਾ ਨਹੀਂ ਬਣ ਸਕਦਾ, ਸਾਰਾ ਹਿੰਦੁਸਤਾਨ ਸੁਭਾਸ਼ ਚੰਦਰ ਬੋਸ ਨਹੀਂ ਬਣ ਸਕਦਾ। ਇਹ ਚੰਦ ਬੰਦੇ ਹੁੰਦੇ ਨੇ। ਉਸ ਵੇਲੇ ਵੀ ਲੋਕ ਅੰਗਰੇਜ਼ਾਂ ਦੇ ਨਾਲ ਸੀ, ਭਗਤ ਸਿੰਘ ਉਹਨਾਂ ਦੇ ਖਿਲਾਫ, ਤਾਂ ਅੰਗਰੇਜ਼ਾਂ ਦੇ ਖਿਲਾਫ ਵਾਲੇ ਬੰਦਿਆਂ ਨੇ ਉਹਨਾਂ ਦੀਆਂ ਸ਼ਹੀਦੀਆਂ ਹੋਈਆਂ, ਫੜੇ ਗਏ।
क्या मजबूरी है भूंदड़ साहब पार्टी की कि उनके खिलाफ कोई कार्रवाई नहीं की जा रही?
ਲੋੜ ਹੀ ਕੋਈ ਨਹੀਂ, ਮਜਬੂਰੀ ਕਿਆ ਪਾਰਟੀ, ਕੋਈ ਮਜਬੂਰੀ ਨਹੀਂ।
वो पार्टी के खिलाफ कोई भी काम करते रहे।
ਤੁਸੀਂ ਬੋਲੀ ਜਾਂਦੇ ਹੋ, ਮੈਂ ਤੁਹਾਡੇ 'ਤੇ ਕੀ ਐਕਸ਼ਨ ਕਰੂੰਗਾ? ਕੀ ਲੋੜ ਹੈ ਮੈਨੂੰ ਐਕਸ਼ਨ ਦੀ? ਇਸ ਕਰਕੇ ਜਿਹੜੇ ਬੰਦੇ ਪਾਰਟੀ ਤੋਂ ਬਾਹਰ ਬੋਲੀ ਜਾਂਦੇ ਨੇ, ਸਾਨੂੰ ਲੋੜ ਕੀ? ਤਾਂ ਆਪਣੀ ਆਪ ਹੀ ਬਾਹਰ ਲੋਕ ਦੇਖੀ ਜਾਂਦੇ ਨੇ। ਹੋਰ ਜਿੱਥੇ 10 ਗਾਲਾਂ ਕੱਢੀ ਤੇ 11ਵਾਂ ਕੱਢੀ ਜਾਵੇ, ਕੀ ਬਸ ਦੂਜੇ ਹਟਦੇ ਨੇ? ਕਿੰਨੀਆਂ ਪਾਰਟੀਆਂ ਸਾਡੇ ਉਲਟ ਬੋਲਦੀਆਂ ਨੇ। ਅੱਜ ਉਲਟ ਬੋਲਣ ਵਾਲੇ ਦੇਖੋ ਕੀ ਹੋਇਆ ਇਤਿਹਾਸ, ਸਾਨੂੰ ਸਾਡੇ 'ਤੇ ਕੀ ਦੋਸ਼ ਲਾਏ? ਇਹ ਜੀ ਧਰਮ ਦੀ ਅਵਗਿਆ ਹੋ ਗਈ, ਇਹ ਜੀ ਰੇਤਾ ਮਹਿੰਗਾ ਹੋ ਗਿਆ, ਇਹ ਜੀ ਚਿੱਟਾ ਹੋ ਗਿਆ, ਇਹ ਜੀ ਬੰਦੇ ਮਰਨ ਲੱਗੇ ਚਿੱਟੇ ਨਾਲ, ਇਹ ਜੀ ਸੁੰਡੀ ਖਾ ਗਈ ਨਰਮੇ ਨੂੰ, ਬੰਦੇ ਜੀ ਹੋ ਗਏ ਜੀ, ਜੱਟ ਮਰ ਗਿਆ। ਅੱਜ ਜੱਟ 10 ਗੁਣਾ ਮਰ ਰਿਹਾ, ਅੱਜ ਸੁੰਡੀ 10 ਗੁਣਾ ਹੋ ਗਈ ਹੈ। ਰੇਤਾ ਰੇਟ ਕੱਢ ਲਓ, ਸਾਡੇ ਅਕਾਲੀ ਦਲ ਦੇ ਰਾਜ ਨਾਲੋਂ ਅਮਰਿੰਦਰ ਵੇਲੇ ਦੁੱਗਣਾ, ਹੁਣ ਉਸ ਤੋਂ ਤਿੱਗਣਾ, ਸਾਡੇ ਨਾਲੋਂ 3 ਗੁਣਾ ਰੇਟ ਹੈ, ਕੱਢ ਲਓ ਰੇਟ। ਰਿਸ਼ਵਤ 15 ਗੁਣਾ ਨਹੀਂ 50 ਗੁਣਾ ਵੱਧ ਹੈ। ਨਰਮਾ ਸੁੰਡੀਆਂ ਉਵੇਂ ਪਈ ਜਾਂਦੀਆਂ ਨੇ, ਖਤਮ ਹੋ ਗਿਆ। ਲੋਕ ਉਵੇਂ ਜੇਕਰ ਦਵਾਈ ਲਾ ਕੇ ਮਰੀ, ਰੋਜ਼ ਡਰੱਗ ਨਾਲ 4-4 5-5 ਬੰਦੇ ਮਰਦੇ ਨੇ, ਇੱਕ ਇੱਕ ਟੱਬਰ ਦੇ ਮਰੀ ਜਾਂਦੇ ਨੇਗੇ। MLA ਸਰਕਾਰ ਦੇ ਪੋਸਟਾਂ ਪਾਈ ਜਾਂਦੇ ਨੇ ਵੀ ਤੁਹਾਡੇ ਅਫਸਰ ਵੇਚੀ ਜਾਂਦੇ ਨੇ।
ਤੁਸੀਂ ਇਹਨੂੰ ਫੜੋ, ਫੜਦੇ ਨਹੀਂ, ਤੁਸੀਂ ਪੈਸੇ ਲੈਂਦੇ ਹੋ। ਅਸੀਂ ਨਹੀਂ ਕਹਿੰਦੇ, ਉਹਨਾਂ ਦੇ MLA ਬੋਲਦੇ ਨੇ ਔਰ ਬੜੇ ਨਾਮਵਰ MLA ਬੋਲ ਰਹੇ, ਤੁਹਾਨੂੰ ਪਤਾ ਹੀ ਹੈ, ਪੋਸਟਾਂ ਦੇਖ ਰਹੇ ਹੋ। ਅੱਜ ਕਿਹੜੀ ਚੀਜ਼ ਹੈ, ਇਹ ਚੀਜ਼ਾਂ ਸਾਡੇ ਦੋਸ਼ ਲਾਉਂਦੇ ਸੀ। ਅੱਜ ਧਰਮ 'ਤੇ ਕਿੰਨੇ ਹਮਲੇ ਹੋ ਚੁੱਕੇ ਨੇ, 500 7 ਵਾਰ ਬੇਅਦਬੀ ਹੋ ਗਈ ਹੈ। ਹੁਣ ਉਹ ਲੋਕ ਜਿਹੜੇ ਸਾਡੇ ਦੋਸ਼ ਲਾਉਂਦੇ ਸੀ, ਉਹ ਬੋਲਦੇ ਕਿਉਂ ਨਹੀਂ? ਧਰਮ 'ਤੇ ਹੀ ਬੋਲ ਪੈਣਾ, ਚਿੱਟੇ 'ਤੇ ਹੀ ਬੋਲ ਪੈਣਾ, ਕਿਸਾਨ ਮਰ ਰਹੇ ਨੇ ਉਹ ਦੂਸਰੇ ਗਰੀਬੀ 'ਚ, ਉਹ 'ਤੇ ਬੋਲ ਪੈਣਾ। ਚੁੱਪ ਨੇ ਸਾਰੇ, ਅੱਜ ਕੋਈ ਯਾਦ ਨਹੀਂ ਕਿਸੇ ਨੂੰ ਆ ਰਿਹਾ। ਇਸ ਕਰਕੇ ਸਮਾਂ ਆਪਣੇ ਆਪ ਜ਼ਖਮ ਭਰਦਾ। ਅਖੀਰ ਜਿਹੜਾ ਹੈ ਅਕਾਲੀ ਦਲ ਦਾ ਲੋਕਾਂ 'ਚ ਆ ਜਾਣਾ ਕਿ ਇਹ ਠੀਕ ਸੀ, ਇਹ ਲੋਕ ਕੰਮ ਕਰਨ ਵਾਲੇ ਨੇ, ਇਹ ਮਿਹਨਤੀ ਲੋਕ ਨੇ, ਝੂਠੇ ਇਲਜ਼ਾਮ ਲਾਏ ਨੇ। ਅਸੀਂ ਇੱਕ ਮਿਨੋਰਟੀ ਦੀ ਪਾਰਟੀ ਹਾਂ, ਮਿਨੋਰਟੀ ਪਾਰਟੀ ਕਰਕੇ ਸਾਰੇ ਲੋਕ ਸਾਨੂੰ ਪੈ ਰਹੇ, ਜਿੰਨੀਆਂ ਏਜੰਸੀਆਂ ਨੇ ਵੀ ਅਕਾਲੀ ਦਲ ਨੂੰ ਕਿਵੇਂ ਖਤਮ ਕਰਨਾ ਹੈ, ਇਹ ਧਰਮ ਨੂੰ ਕਿਵੇਂ ਢਾਹ ਲਾਉਣੀ ਹੈ, ਇਹ ਦੋਨੇ ਗੱਲਾਂ 'ਤੇ ਜ਼ੋਰ ਲੱਗਿਆ ਏਜੰਸੀਆਂ ਦਾ। ਇਸ ਕਰਕੇ ਮੈਂ ਕਹਿਣਾ, ਮੈਂ ਤੁਹਾਡੇ 'ਤੇ ਅਗਲਾ ਸਵਾਲ ਕਰਦਾ, ਲਿਖਣਾ ਨਹੀਂ ਤੁਸੀਂ, ਦੇਣਾ ਨਹੀਂ ਇਹ TV 'ਚ ਸ਼ਾਇਦ, ਕਿ ਹਿੰਦੁਸਤਾਨ ਦੀਆਂ ਏਜੰਸੀਆਂ ਬਹੁਤ ਵੱਡੀ ਗਲਤੀ ਕਰ ਰਹੀਆਂ ਨੇ। ਸਿੱਖ ਇੱਕ ਬਹਾਦਰ ਕੌਮ ਹੈ, ਇਸ ਧਰਤੀ 'ਤੇ ਪੈਦਾ ਹੋਈ ਹੈ, ਸਾਡੇ ਗੁਰੂ ਇਸ ਧਰਤੀ 'ਤੇ ਪੈਦਾ ਹੋਏ ਨੇ, ਸਾਡੇ ਪੰਜ ਪਿਆਰੇ ਇਸ ਧਰਤੀ ਦੇ ਨੇ, ਸਾਡੀ ਸਿੱਖ ਕੌਮ ਇਸ ਧਰਤੀ ਦੀ ਹੈ, ਇਸੇ ਧਰਤੀ 'ਤੇ ਰਹਿ ਕੇ ਲੜਨਾ, ਇਸੇ 'ਤੇ ਲੈ ਕੇ ਹੱਕ ਲੈਣੇ, ਇਹੀ ਸਾਡਾ ਦੇਸ਼ ਹੈ, ਇਸੇ 'ਤੇ ਅਸੀਂ ਅੱਗੇ ਵਧਣਾ ਲੜ ਕੇ। ਇਹ ਜੋ ਕਰ ਰਹੇ ਨੇ, ਗਲਤੀਆਂ ਕਰ ਰਹੇ ਨੇ, ਦੇਸ਼ ਦਾ ਬਹੁਤ ਵੱਡਾ ਨੁਕਸਾਨ, ਇੱਕ ਬਹਾਦਰ ਕੌਮ ਦਾ ਨੁਕਸਾਨ ਕਰਕੇ ਤੇ ਸਿੱਖ ਧਰਮ ਜਿਹੜਾ ਦੁਨੀਆ ਦਾ ਸਭ ਤੋਂ ਬਿਹਤਰੀਨ ਧਰਮ ਹੈ, ਉਹਦਾ ਨੁਕਸਾਨ ਕਰਕੇ ਦੇਸ਼ ਦਾ ਨਹੀਂ ਦੁਨੀਆ ਦਾ ਨੁਕਸਾਨ ਕਰ ਰਹੇ ਨੇ।